ਅੱਜ ਮਿੱਤਰੋ ਤੁਹਾਡੇ ਵਾਸਤੇ ਨਾ ਸਾਰੇ ਪੰਜਾਬ ਤੋਂ ਸੋਹਣਾ ਤੇ ਸਾਰਾ ਰਿਜਨਲ ਫੋਰਡ 3600 ਟਰੈਕਟਰ ਲੈ ਕੇ ਆਏ ਆ ਜੀ। ਮਾਲਕ ਆਪਣੇ ਕੋਲੇ ਆ, ਲੈਨੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਬਾਈ, ਤੁਸੀਂ ਦੱਸੋ।
ਸਭ ਤੋਂ ਪਹਿਲਾਂ ਇਹ ਮਾਡਲ ਕਿਹੜਾ ਜੀ?
1991 ਮਾਡਲ ਜੀ।
1991 ਮਾਡਲ ਆ, ਨੰਬਰ 50 ਵਾ।
PB 10 ਲੁਧਿਆਣੇ ਦਾ ਜੀ।
ਠੀਕ ਹੈ ਜੀ, PB 10 ਲੁਧਿਆਣੇ ਦਾ ਟਰੈਕਟਰ ਦਾ ਨੰਬਰ ਆ। ਗੱਲ ਕਰੀਏ ਬਾਈ ਰੰਗ ਪੇਂਟ ਦੀ।
ਰੰਗ ਪੇਂਟ ਵੀਰੇ ਸਾਰਾ ਰੀਜਨਲ।
ਸਾਰਾ ਟਰੈਕਟਰ ਆ ਰੀਜਨਲ ਸ਼ੋਅ ਦਾ।
ਸਾਰਾ ਰੀਜਨਲ ਹੈ ਵੀਰੇ।
ਵੀ ਆਪਣੀ ਫੁੱਲ ਗਾਰੰਟੀ ਆ?
ਆਪਣੀ ਗਾਰੰਟੀ ਹੈ ਜੀ।
ਭਲਾ ਕਿਸੇ ਤੋਂ ਚੈੱਕ ਕਰਾ ਲਿਆ ਅਗਲਾ ਵੀ ਰੀਜਨਲ ਆ।
ਜਿੱਤੋਂ ਮਰਜ਼ੀ ਚੈੱਕ ਕਰਾ ਲੇ ਬੰਦਾ।
ਟਾਇਰਾਂ ਦੀ ਗੱਲ ਕਰੀਏ।
ਟਾਇਰ ਵੀਰੇ ਚਾਰੇ ਇਹਦੇ ਹੈਗੇ 70 ਤੋਂ 75 ਪੈਸੇ।
ਮਗਰਲੇ ਪੋਲੋ ਦੇ ਆ, ਮੂਹਰਲੇ MRF ਦੇ ਆ।
ਮੂਹਰਲੇ MRF ਕੰਪਨੀ ਦੇ ਮਰਗਾੜ ਮੂੜ ਲੱਗੇ ਆ ਵੀਰੇ ਵਿੱਚ ਟਾਇਰਾਂ ਦੇ।
ਠੀਕ ਆ, 70 ਤੋਂ 75% ਆ ਨਾ।
ਹਾਂ ਹਾਂ, ਸਮਾਨ ਫਿੱਟ ਨਾ ਸਾਰਾ ਪੂਰਾ ਵੀਰੇ।
ਤੇ ਸਮਾਨ ਟਰੈਕਟਰ ਨਾਲ?
ਆ ਮਰਗਾੜਾਂ ਤੇ ਨਿਗਾਹ ਮਰਾ ਦੇ, ਕਿਤੋਂ ਨਹੀਂ ਗਲੇ ਗੁਲੇ।
ਹਾਂ, ਸਾਰੇ ਰੀਜਨਲ ਹਨਾ।
ਹਾਂ, ਇਹ ਆਪਣੀ ਗਾਰੰਟੀ ਹੈ ਵੀਰੇ, ਰੰਗ ਪੇਂਟ ਦਾ ਵੀ ਰੀਜਨਲ ਟਰੈਕਟਰ, ਇੰਜਨ ਗੇਅਰ ਦੀ ਆਪਣੀ ਗਾਰੰਟੀ ਹੈ ਜੀ।
ਠੀਕ ਆ, ਅਗਲਾ ਚਲਾ ਕੇ ਵਾਹ ਕੇ ਫੇਰ ਸੌਦਾ ਕਰੇ ਬਾਈ।
ਆ 11 ਹਲ ਪਏ ਘਰੇ ਵਾਹ ਲੈਣ ਬੰਦੇ, ਇੰਨੀ ਗਾਰੰਟੀ ਦਿੰਦੇ।
ਠੀਕ ਆ, 11 ਹਲ ਪਾ ਕੇ ਵਾਹ ਕੇ ਫੇਰ ਸੌਦਾ ਕਰ ਸਕਦੇ ਆ।
ਹਾਂ,
ਤੇ ਗੱਲ ਕਰੀਏ ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦੀ ਆਪਣੀ ਗਾਰੰਟੀ ਤੁਹਾਨੂੰ ਦੱਸੀ ਜਾਂਦੇ ਆਪਾਂ।
ਠੀਕ ਆ,
ਆ ਬਾਡੀ ਬੂਡੀ ਤੇ ਨਿਗਾਹ ਮਾਰਦੇ, ਸਾਰਾ ਟਰੈਕਟਰ ਰੰਗ ਪੇਂਟ ਦਾ ਰੀਜਨਲ ਦਾ।
ਠੀਕ ਆ। ਡਿਮਾਂਡ ਕੀ ਆ?
ਡਿਮਾਂਡ 1,65,000 ਰੁਪਈਆ।
1,65,000 ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ
ਤੁਹਾਡੀ ਵੀਡੀਓ ਤੇ ਵੀਰੇ 1.5 ਲੱਖ ਰੁਪਈਆ ਦੇ ਦਾਂਗੇ।
1.5 ਲੱਖ ਦਾ ਹਾਂ ਹੀ ਆ।
ਹਾਂ, ਇਹ ਦੇਵੀ ਵਾਲਾ ਪਿੰਡ, ਜ਼ਿਲ੍ਹਾ ਫਰੀਦਕੋਟ ਜੀ।
ਤੇ ਕਿਹੜੇ ਪਿੰਡ ਵਿਕਾਊ ਆ? ਨੰਬਰ ਬੋਲੀ।
83608 23083।
ਠੀਕ ਆ, ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਕਰਨਾ।
ਹਾਂ, ਆ ਵਿੱਚੋਂ ਵੀ ਚੈੱਕ ਕਰਾ ਦੇ, ਉਵੇਂ ਪਿਆ ਰੰਗ ਰੁੰਗ ਦਾ। ਆ ਮੋਹਰਾਂ ਚਿੱਟਾਂ ਨਾਲ ਦੀਆਂ, ਨਵਾਂ ਰੇਡੀਏਟਰ ਲੱਗਾ।
ਠੀਕ ਆ, ਵੀ ਕਿਸੇ ਪਾਸੋਂ ਮਾਰਨੀ।
ਹਾਂ ਹਾਂ, ਵਧੀਆ ਬੈਟਰੀ, ਸੈਲਫ ਚੱਕਦਾ।
ਬੈਟਰੀ ਠੀਕ ਆ, ਨਵੀਂ ਆ? ਠੀਕ ਆ,
ਹਾਂ ਹਾਂ,
ਨੰਬਰ ਇੱਕ ਵਾਰੀ ਹੋਰ ਬੋਲੀ।
83608 23083।
ਠੀਕ ਆ, ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਕਰ ਦਿਓ ਜੀ।
ਮੈਂ ਕਿਹਾ ਬੇਫਿਕਰ ਹੋ ਬਾਈ।
ਠੀਕ ਆ ਬਾਈ, ਧੰਨਵਾਦ।